ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਅੱਜ ਦੀ ਕਲਾਸ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਫਤਿਹ ਪ੍ਰਵਾਨ ਕਰੋ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੂਨ ਸ਼ਹੀਦਾਂ ਦੀ ਕਲਾਸ ਵਿੱਚ ਅਸੀਂ ਭਾਈ ਤਾਰਾ ਸਿੰਘ ਜੀ 'ਵਾਂ, ਉਹਨਾਂ ਦਾ ਜਿਹੜਾ ਇਤਿਹਾਸ ਹੈ ਉਹ ਪੜ੍ਹਨ ਜਾ ਰਹੇ ਹਾਂ। ਸਾਰਿਆਂ ਨੇ ਆਪੋ ਆਪਣੀਆਂ ਬੁੱਕਾਂ ਦੇ ਉੱਪਰ ਭਾਈ ਤਾਰਾ ਸਿੰਘ 'ਵਾਂ ਜੀ ਦੀ ਸਾਖੀ ਕੱਢ ਰੱਖੀ ਹੈ। ਸ਼ਬਦ ਹੈ ਸੰਤ ਅਤੇ ਸਿਪਾਹੀ। ਸੰਤ ਅਤੇ ਸਿਪਾਹੀ। ਸੰਤ ਉਹ ਹੁੰਦਾ ਹੈ ਜਿਸ ਦੇ ਅੰਦਰ ਰੱਬੀ ਗੁਣ ਹੋਣ, ਜਿਹੜਾ ਗੁਰੂ ਦੇ ਉਪਦੇਸ਼ ਅਨੁਸਾਰ ਚੱਲਣ ਵਾਲਾ ਹੋਵੇ। ਸਿਪਾਹੀ ਤੋਂ ਭਾਵ ਜਿਹੜਾ ਗੁਰਬਾਣੀ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਨ ਦੇ ਨਾਲ ਨਾਲ ਸ਼ਸਤਰ ਵਿੱਦਿਆ ਦਾ ਵੀ ਧਾਰਨੀ ਹੋਵੇ। ਕਿਸ ਵਿੱਦਿਆ ਦਾ ਧਾਰਨੀ ਹੋਵੇ? ਭਾਈ ਤਾਰਾ ਸਿੰਘ ਜੀ ਦੇ ਵਿੱਚ ਇਹ ਦੋਨੋਂ ਗੁਣ ਨੇ। ਜਿੱਥੇ ਸੰਤ ਨੇ ਉੱਥੇ ਨਾਲ ਸਿਪਾਹੀ ਵੀ ਨੇ। ਭਾਈ ਤਾਰਾ ਸਿੰਘ ਜੀ ਗੁਰੂ ਕੇ ਸਿੱਖ ਦਾ ਨਾਮ ਹੈ। ਬੇਟਾ ਠੀਕ ਹੋ ਕੇ ਬੈਠੋ। ਤੇ ਵਾਂ ਪਿੰਡ ਦਾ ਨਾਮ ਹੈ। ਵਾਂ ਕਿਸ ਦਾ ਨਾਮ ਹੈ? ਮੁਗਲ ਰਾਜ ਅੰਦਰ ਪੰਜਾਬ ਵਿੱਚ ਜ਼ਿਮੀਂਦਾਰਾ ਪ੍ਰਬੰਧ ਲਾਗੂ ਸੀ। ਕਿਹੜਾ ਪ੍ਰਬੰਧ ਲਾਗੂ ਸੀ ਬੇਟਾ? ਜ਼ਿਮੀਂਦਾਰਾ ਜਿਹੜਾ ਪ੍ਰਬੰਧ ਸੀ ਉਹਦੇ ਵਿੱਚ ਕੀ ਹੁੰਦਾ ਸੀ? ਜਿਵੇਂ ਕਿ ਅੱਜ ਦੇ ਸਮੇਂ ਵਿੱਚ ਸ਼ਹਿਰਾਂ ਦੇ ਵਿੱਚ ਐਮਸੀ ਦੀਆਂ ਚੋਣਾਂ ਹੁੰਦੀਆਂ ਨੇ। ਐਮਸੀ ਦੀਆਂ ਚੋਣਾਂ ਦੇ ਹਿਸਾਬ ਨਾਲ ਉਹ ਜਿਹੜੇ ਅਹੁਦੇ ਨੇ ਵੰਡੇ ਜਾਂਦੇ ਨੇ। ਜਿਵੇਂ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਇੱਕ ਸਰਪੰਚ ਬਣਦਾ ਹੈ, ਫਿਰ ਮੈਂਬਰ ਬਣਦਾ ਹੈ, ਹਨਾ। ਪੁਰਾਣੇ ਸਮਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਚੌਧਰੀ ਹੋਇਆ ਕਰਦੇ ਸਨ। ਪਿੰਡਾਂ ਦੇ ਵਿੱਚ ਕੌਣ ਹੋਇਆ ਕਰਦੇ ਸਨ? ਚੌਧਰੀ। ਉਹਨਾਂ ਚੌਧਰੀਆਂ ਦੇ ਜਿਹੜੇ ਸਬੰਧ ਸਨ ਸਮੇਂ ਦੀਆਂ ਸਰਕਾਰਾਂ ਦੇ ਨਾਲ ਬਹੁਤ ਗੂੜ੍ਹੇ ਹੁੰਦੇ ਸੀ। ਸਮੇਂ ਦੀਆਂ ਸਰਕਾਰਾਂ ਦੇ ਨਾਲ ਉਹਨਾਂ ਦੇ ਸਬੰਧ ਕੀ ਹੁੰਦੇ ਸੀ? ਫਿਰ ਉਹ ਸਮੇਂ ਦੀਆਂ ਸਰਕਾਰਾਂ ਦੇ ਨਾਲ ਮਿਲ ਕੇ ਜਿਹੜੇ ਆਮ ਗਰੀਬ ਮਜ਼ਦੂਰ ਕਹਿ ਲਓ, ਕਿਸਾਨ ਲੋਕ ਸਨ, ਰੋਜੀ ਰੋਟੀ ਕਮਾਉਣ ਵਾਲੇ, ਉਹਨਾਂ ਦੇ ਉੱਪਰ ਜ਼ੁਲਮ ਕਰਦੇ ਸੀ। ਪਿੰਡ ਦੇ ਚੌਧਰੀ ਲੋਕਾਂ ਤੇ ਬੜਾ ਜ਼ੁਲਮ ਕਰਦੇ ਸਨ। ਹੁਣ ਜਿਹੜਾ ਜ਼ਿਮੀਂਦਾਰਾ ਪ੍ਰਬੰਧ ਹੈ ਇਹਨੂੰ ਧਿਆਨ ਨਾਲ ਸੁਣੋ। ਜਿਹੜਾ ਜ਼ਿਮੀਂਦਾਰਾ ਪ੍ਰਬੰਧ ਹੈ, ਇਹਦੇ ਵਿੱਚ ਜਿਹੜੇ ਹਕੂਮਤ ਨਾਲ ਸੰਬੰਧ ਰੱਖਣ ਵਾਲੇ, ਸਮੇਂ ਦੀ ਸਰਕਾਰ ਨਾਲ ਸੰਬੰਧ ਰੱਖਣ ਵਾਲੇ ਚੌਧਰੀ ਲੋਕ ਹੁੰਦੇ ਸਨ, ਗਰੀਬ ਕਿਸਾਨ ਲੋਕਾਂ ਤੋਂ ਉਹ ਜ਼ਮੀਨ ਦਾ ਟੈਕਸ ਵਸੂਲ ਕਰਦੇ ਸੀ। ਕੀ ਵਸੂਲ ਕਰਦੇ ਸੀ? ਦੇਖੋ, ਜ਼ਮੀਨ ਕਿਸਾਨ ਦੀ ਹੋਵੇ ਤੇ ਉਸ ਜ਼ਮੀਨ ਦੇ ਵਿੱਚ ਕਿਸਾਨ ਆਪਣੀ ਫਸਲ ਬੀਜਦਾ ਹੈ, ਮਿਹਨਤ ਕਰਦਾ ਹੈ, ਤੇ ਟੈਕਸ ਕੌਣ ਲੈ ਰਿਹਾ? ਸਰਕਾਰ। ਫਿਰ ਇਹ ਜਿਹੜਾ ਸਿਸਟਮ ਹੈ, ਇਹ ਫਿਰ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਬੰਦ ਕੀਤਾ। ਕਿਹਨਾਂ ਨੇ ਬੰਦ ਕੀਤਾ? ਜਿਹੜੇ ਵੱਡੇ ਵੱਡੇ ਜ਼ਗੀਰਦਾਰ ਲੋਕ ਸਨ, ਉਹਨਾਂ ਦੀਆਂ ਜ਼ਮੀਨਾਂ ਖੋਹ ਕੇ ਗਰੀਬ ਲੋੜਵੰਦਾਂ ਦੇ ਵਿੱਚ ਵੰਡੀਆਂ ਗਈਆਂ। ਸਭ ਨੂੰ ਬਰਾਬਰ ਦਾ ਮਾਣ ਸਤਿਕਾਰ। ਇਹ ਸਿਸਟਮ ਇਦਾਂ ਦਾ ਸੀ, ਜਿਹੜਾ ਅਮੀਰ ਸੀ ਉਹ ਹੋਰ ਅਮੀਰ ਹੋ ਜਾਂਦਾ ਸੀ, ਜਿਹੜਾ ਗਰੀਬ ਸੀ ਉਹ ਜਿੰਨੀ ਮਰਜ਼ੀ ਮਿਹਨਤ ਕਰੇ, ਉਹ ਗਰੀਬ ਤੋਂ ਅਮੀਰ ਹੋਣ ਦੀ ਬਜਾਏ ਗਰੀਬ ਭਾਵੇਂ ਹੋਰ ਹੋ ਜੇ, ਅਮੀਰ ਨਹੀਂ ਹੁੰਦਾ ਸੀ। ਨੌਸ਼ਹਿਰੇ ਪਿੰਡ ਦਾ ਚੌਧਰੀ ਸਾਹਿਬ ਰਾਏ ਬੜਾ ਹੰਕਾਰੀ ਅਤੇ ਅਤਿਆਚਾਰੀ ਸੀ। ਅਤਿਆਚਾਰੀ ਭਾਵ ਲੋਕਾਂ ਤੇ ਜ਼ੁਲਮ ਕਰਨ ਵਾਲਾ। ਇਹ ਆਪਣੀਆਂ ਘੋੜੀਆਂ ਸਿੱਖਾਂ ਦੇ ਖੇਤਾਂ ਅੰਦਰ ਚਰਨ ਲਈ ਖੁੱਲੀਆਂ ਛੱਡ ਦਿੰਦਾ ਸੀ। ਇੱਕ ਦਿਨ ਸਿੱਖਾਂ ਨੇ ਚੌਧਰੀ ਨੂੰ ਕਿਹਾ, ਚੌਧਰੀ ਜੀ, ਆਪਣੀਆਂ ਘੋੜੀਆਂ ਬੰਨ੍ਹ ਕੇ ਰੱਖੋ। ਅੱਗੋਂ ਚੌਧਰੀ ਨੇ ਕੀ ਉੱਤਰ ਦਿੱਤਾ? ਮੈਂ ਤੁਹਾਡੇ ਕੇਸਾਂ ਦੇ ਰੱਸੇ ਵੱਟ ਕੇ ਘੋੜੀਆਂ ਨਾਲ ਬੰਨਾਂਗਾ। ਚੌਧਰੀ ਦੀ ਕਹੀ ਹੋਈ ਇਹ ਜਿਹੜੀ ਗੱਲ ਹੈ, ਸਿੱਖਾਂ ਦੇ ਸੀਨੇ ਚੀਰ ਗਈ, ਕਿਉਂਕਿ ਸਾਡੀ ਵੀ ਸ਼ਾਨ ਦੇ ਖਿਲਾਫ ਕੋਈ ਗੱਲ ਬੋਲ ਦੇਵੇ, ਸੁਭਾਵਿਕ ਹੈ ਕਿ ਸਾਨੂੰ ਉਹ ਜਿਹੜੀ ਗੱਲ ਹੈ ਚੰਗੀ ਨਹੀਂ ਲੱਗਦੀ। ਸਿੱਖ ਗੁਰੂ ਦੇ ਨਾਲ ਪਿਆਰ ਕਰਨ ਵਾਲੇ ਸਨ। ਸਿੱਖਾਂ ਨੇ ਕਿਹੜਾ ਉਹਨਾਂ ਕੋਲੋਂ ਕੋਈ ਚੀਜ਼ ਮੰਗੀ ਸੀ? ਆਪਣਾ ਹੱਕ ਹੀ ਮੰਗਿਆ ਸੀ। ਸਿੱਖ ਕਹਿ ਰਹੇ ਨੇ, ਅਸੀਂ ਬੜੀ ਮਿਹਨਤ ਦੇ ਨਾਲ ਆਪਣੀਆਂ ਫਸਲਾਂ ਬੀਜਦੇ ਹਾਂ ਤੇ ਤੁਸੀਂ ਕੀ ਕਰਦੇ ਹੋ? ਆਪਣੀਆਂ ਘੋੜੀਆਂ, ਆਪਣੇ ਪਸ਼ੂ ਸਾਡੇ ਖੇਤਾਂ ਵਿੱਚ ਛੱਡ ਦਿੰਦੇ ਹੋ ਤੇ ਉਹ ਜਿਹੜੇ ਪਸ਼ੂ ਨੇ ਸਾਡੀਆਂ ਫਸਲਾਂ ਨੂੰ ਉਜਾੜ ਦਿੰਦੇ ਹੋ, ਉਜਾੜ ਦਿੰਦੇ ਨੇ। ਇਸ ਕਰਕੇ ਆਪਣੀਆਂ ਘੋੜੀਆਂ ਨੂੰ ਬੰਨ੍ਹ ਕੇ ਰੱਖਿਆ ਕਰੋ। ਉਹਨੇ ਕਿਹਾ ਕਿ ਮੈਂ ਤੁਹਾਡੇ ਕੇਸਾਂ ਦੇ ਰੱਸੇ ਵੱਟ ਕੇ ਘੋੜੀਆਂ ਨਾਲ ਬੰਨਾਂਗਾ। ਉਹਨਾਂ ਨੇ ਇਹ ਗੱਲ ਨੇੜੇ ਦੇ ਪਿੰਡ ਭੁੱਸੇ ਵਿੱਚ ਸਰਦਾਰ ਅਮਰ ਸਿੰਘ ਤੇ ਸਰਦਾਰ ਬਘੇਲ ਸਿੰਘ ਨੂੰ ਜਾ ਦੱਸੀ। ਜਿਹੜੇ ਸਿੱਖ ਬੇਨਤੀ ਲੈ ਕੇ ਗਏ ਸੀ ਕਿ ਸਾਡੇ ਖੇਤਾਂ ਵਿੱਚ ਘੋੜੀਆਂ ਨਾ ਛੱਡਿਆ ਕਰੋ, ਉਹਨਾਂ ਸਿੱਖਾਂ ਨੇ ਨੇੜ ਦੇ ਪਿੰਡ ਦੇ ਰਹਿਣ ਵਾਲੇ ਸਿੱਖ ਸਰਦਾਰ ਅਮਰ ਸਿੰਘ ਤੇ ਸਰਦਾਰ ਬਘੇਲ ਸਿੰਘ ਨੂੰ ਜਾ ਕੇ ਦੱਸੀ ਕਿ ਜਿਹੜਾ ਸਾਹਿਬ ਰਾਏ ਚੌਧਰੀ ਹੈ, ਉਹ ਇਹ ਗੱਲ ਕਹਿ ਰਿਹਾ। ਸਰਦਾਰ ਅਮਰ ਸਿੰਘ ਤੇ ਸਰਦਾਰ ਬਘੇਲ ਸਿੰਘ ਨੇ ਚੌਧਰੀ ਸਾਹਿਬ ਰਾਏ ਦੀਆਂ ਜਿੰਨੀਆਂ ਵੀ ਘੋੜੀਆਂ ਸੀ, ਉਹਨਾਂ ਨੂੰ ਕੀ ਕੀਤਾ? ਪਟਿਆਲੇ ਦਾ ਜਿਹੜਾ ਰਾਜਾ ਸੀ, ਮਹਾਰਾਜਾ ਆਲਾ ਸਿੰਘ, ਜਿਹਦੇ ਨਾਮ ਤੇ ਪਟਿਆਲੇ ਦਾ ਨਾਮ ਪਿਆ, ਉਹਦੇ ਕੋਲ ਘੋੜੀਆਂ ਵੇਚ ਦਿੱਤੀਆਂ ਤੇ ਸਾਰੀ ਜਿਹੜੀ ਮਾਇਆ ਹੈ ਭਾਈ ਤਾਰਾ ਸਿੰਘ ਬਾਂ ਦੇ ਪਿੰਡ ਲੰਗਰ ਵਿੱਚ ਪਾ ਦਿੱਤੀ। ਭਾਈ ਜਿਹੜਾ ਤਾਰਾ ਸਿੰਘ ਹੈ, ਬੜਾ ਭਜਨੀਕ ਸਿੰਘ ਸੀ, ਭਾਵ ਰੱਬ ਜੀ ਦੀ ਉਸਤਤ ਕਰਨ ਵਾਲਾ। ਪਿੰਡ ਤੋਂ ਬਾਹਰ ਉਸਨੇ ਆਪਣੀ ਜ਼ਮੀਨ ਉੱਤੇ ਗੁਰਦੁਆਰਾ ਬਣਾਇਆ ਹੋਇਆ ਸੀ। ਕੀ ਬਣਾਇਆ ਹੋਇਆ ਸੀ? ਜਿੱਥੇ ਬਾਹਰੋਂ ਆਉਣ ਵਾਲੇ ਗੁਰਸਿੱਖ ਆਰਾਮ ਕਰਦੇ ਤੇ ਲੰਗਰ ਛਕਦੇ। ਭਾਈ ਤਾਰਾ ਸਿੰਘ ਜਿੱਥੇ ਨਾਮ ਬਾਣੀ ਦਾ ਸਿਮਰਨ ਕਰਦਾ ਸੀ, ਉੱਥੇ ਇੱਕ ਚੰਗਾ ਬਹਾਦਰ ਯੋਧਾ ਸੀ। ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ ਕਈ ਜੰਗਾਂ ਦੇ ਵਿੱਚ ਲੜ ਚੁੱਕਾ ਸੀ। ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਨਾਲ ਕਈ ਜੰਗਾਂ ਦੇ ਵਿੱਚ ਭਾਈ ਤਾਰਾ ਸਿੰਘ ਵਾਂ ਜੀ ਨੇ ਭਾਗ ਲਿਆ। ਇੱਥੇ ਦੋ ਸ਼ਬਦ ਆਏ ਨੇ। ਭਾਈ ਤਾਰਾ ਸਿੰਘ ਜਿੱਥੇ ਨਾਮ ਬਾਣੀ ਦਾ ਸਿਮਰਨ ਕਰਦਾ ਸੀ। ਸਿਮਰਨ ਕਰਨ ਵਾਲਾ ਕੌਣ ਹੁੰਦਾ ਹੈ? ਸੰਤ ਰੂਪ, ਜਿਹਦੇ ਜੀਵਨ ਦੇ ਵਿੱਚ ਸਹਿਜ ਹੁੰਦਾ ਹੈ। ਉਸ ਤੋਂ ਬਾਅਦ ਸਿਪਾਹੀ ਸ਼ਬਦ ਵਰਤਿਆ। ਸਿਮਰਨ ਕਰਨ ਦੇ ਨਾਲ ਉਹ ਇੱਕ ਚੰਗਾ ਬਹਾਦਰ ਯੋਧਾ ਵੀ ਸੀ, ਸ਼ਸਤਰ ਵਿੱਦਿਆ ਦੇ ਵਿੱਚ ਨਿਪੁੰਨ ਸੀ। ਉਧਰ ਜਦੋਂ ਚੌਧਰੀ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਸਿੱਖਾਂ ਨੇ ਮੇਰੀਆਂ ਘੋੜੀਆਂ ਨੇ ਜਿਹੜੀਆਂ ਉਹ ਵੇਚ ਕੇ ਜਿਤਨੀ ਵੀ ਮਾਇਆ ਇਕੱਠੀ ਹੋਈ, ਉਹਨੂੰ ਭਾਈ ਤਾਰਾ ਸਿੰਘ ਬਾਂ ਨੇ ਜੋ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ, ਉਸ ਲੰਗਰ ਵਿੱਚ ਪਾ ਦਿੱਤੀ। ਫਿਰ ਉਸ ਚੌਧਰੀ ਨੇ ਕੀ ਕੀਤਾ? ਸਰਦਾਰ ਬਘੇਲ ਸਿੰਘ ਭਾਈ ਤਾਰਾ ਸਿੰਘ ਜੀ ਦੇ ਡੇਰੇ ਵਿੱਚ ਸੀ। ਚੌਧਰੀ ਆਪਣੇ ਕੁਝ ਬੰਦੇ ਲੈ ਕੇ ਭਾਈ ਤਾਰਾ ਸਿੰਘ ਦੇ ਡੇਰੇ ਵਿੱਚ ਆ ਗਿਆ, ਜਿੱਥੇ ਘੋੜੀਆਂ ਵੇਚ ਕੇ ਜਿਹੜੀ ਮਾਇਆ ਪ੍ਰਾਪਤ ਹੋਈ, ਲੰਗਰ ਵਿੱਚ ਮਾਇਆ ਪਾਈ ਸੀ, ਉੱਥੇ ਆ ਗਿਆ। ਹੰਕਾਰ ਦੇ ਵਸ ਹੋਇਆ, ਊਲ ਜਲੂਲ ਬਕਣ ਲੱਗਾ, ਵੱਧ ਘੱਟ ਗੱਲਾਂ ਬੋਲਣ ਲੱਗਾ ਸਿੱਖਾਂ ਦੇ ਬਾਰੇ। ਭਾਈ ਤਾਰਾ ਸਿੰਘ ਦੇ ਰੋਕਣ ਤੇ ਵੀ ਜਦੋਂ ਨਾ ਰੁਕਿਆ, ਤਾਂ ਸਿੰਘਾਂ ਨੇ ਚੌਧਰੀ ਦੀ ਚੰਗੀ ਭੁਗਤ ਸਵਾਰੀ, ਕਹਿਣ ਤੋਂ ਭਾਵ ਉਹਦੀ ਚੰਗੇ ਤਰੀਕੇ ਨਾਲ ਸੇਵਾ ਕੀਤੀ। ਸੇਵਾ ਸਮਝਦੇ ਹੋ ਨਾ? ਬਸ ਠੀਕ ਹੈ।
ਚੌਧਰੀ ਨੇ ਪੱਟੀ ਦੇ ਫੌਜਦਾਰ ਕੋਲ ਸਿੱਖਾਂ ਦੀ ਸ਼ਿਕਾਇਤ ਕੀਤੀ। ਹੁਣ ਜਦੋਂ ਸਿੱਖ ਬੇਨਤੀ ਲੈ ਕੇ ਗਏ ਸੀ, ਉਹਨੇ ਕਿਹੜਾ ਘੱਟ ਗੁਜ਼ਾਰੀ ਸੀ? ਹਾਲਾਂਕਿ ਉਹ ਜਦੋਂ ਇਹ ਕਹਿਣ ਵਾਸਤੇ ਗਿਆ ਕਿ ਤੁਸੀਂ ਮੇਰੇ ਨਾਲ ਧੱਕਾ ਕੀਤਾ ਹੈ, ਮੇਰੀਆਂ ਘੋੜੀਆਂ ਵੇਚ ਦਿੱਤੀਆਂ, ਤੇ ਅੱਗੋਂ ਸਿੱਖਾਂ ਨੇ ਕਿਹਾ ਤੁਸੀਂ ਸਾਡੀ ਫਸਲ ਉਜਾੜੀ ਹੈ ਖੇਤਾਂ ਦੇ ਵਿੱਚ, ਅਸੀਂ ਇਹ ਸਭ ਤਾਂ ਕੀਤਾ। ਉਹ ਫਿਰ ਸਿੱਖਾਂ ਬਾਰੇ ਮੰਦੇ ਚੰਗੇ ਜਿਹੜੇ ਅਪਸ਼ਬਦ ਨੇ ਬੋਲਣ ਲੱਗਾ। ਜਦੋਂ ਮੰਦੇ ਚੰਗੇ ਸ਼ਬਦ ਬੋਲਣ ਲੱਗਾ ਤੇ ਸਿੱਖਾਂ ਨੇ ਉਹਦੀ ਚੰਗੀ ਭੁਗਤ ਸਵਾਰੀ। ਫਿਰ ਉਸ ਚੌਧਰੀ ਨੇ ਪੱਟੀ ਦੇ ਫੌਜਦਾਰ ਕੋਲ ਸਿੱਖਾਂ ਦੀ ਸ਼ਿਕਾਇਤ ਕੀਤੀ। ਪੱਟੀ ਦਾ ਫੌਜਦਾਰ ਕੌਣ ਸੀ? ਜ਼ਫਰ ਬੇਗ। ਕੌਣ ਸੀ? ਉਸਨੇ ਚੌਧਰੀ ਰਾਏ ਦੀ ਬੇਨਤੀ ਤੇ 200 ਅਸਵਾਰ ਲੈ ਕੇ ਭਾਈ ਤਾਰਾ ਸਿੰਘ ਦੇ ਡੇਰੇ ਤੇ ਚੜ੍ਹਾਈ ਕਰ ਦਿੱਤੀ, ਭਾਵ ਹਮਲਾ ਕਰ ਦਿੱਤਾ। ਸਰਦਾਰ ਬਘੇਲ ਸਿੰਘ ਜੰਗਲ ਪਾਣੀ ਲਈ ਸਵੇਰੇ ਸਵੇਰੇ ਬਾਹਰ ਨਿਕਲਿਆ ਹੀ ਸੀ, ਅੱਗੋਂ ਜਾਫਰ ਬੇਗ ਦੀ ਫੌਜ ਨਾਲ ਸਾਹਮਣਾ ਹੋ ਗਿਆ। ਸਰਦਾਰ ਬਘੇਲ ਸਿੰਘ ਨੇ ਗੱਜ ਕੇ ਕਿਹਾ, ਠਹਿਰੋ, ਕਿੱਧਰ ਜਾ ਰਹੇ ਹੋ? ਪਹਿਲਾਂ ਫੌਜ ਨਾਲ ਦੋ ਹੱਥ ਕਰਦੇ ਜਾਓ। ਇਕੱਲੇ ਸਿੰਘ ਨੇ ਉੱਚੀ ਆਵਾਜ਼ ਵਿੱਚ ਸਤਿ ਸ਼੍ਰੀ ਅਕਾਲ ਦਾ ਜੈਕਾਰਾ ਛੱਡਿਆ ਤੇ ਬੰਦੂਕ ਨਾਲ ਫਾਇਰ ਕਰ ਦਿੱਤਾ। ਬੰਦੂਕ ਨਾਲ ਕੀ ਕੀਤਾ? ਅੱਗੋਂ ਬੈਰੀਆਂ ਨੇ ਗੋਲੀਆਂ ਦੀ ਬੁਛਾੜ ਨਾਲ ਜਵਾਬ ਦਿੱਤਾ। ਗੋਲੀਆਂ ਦੀ ਆਵਾਜ਼ ਸੁਣ ਕੇ ਡੇਰੇ ਵਿਚਲੇ ਸਿੰਘ ਵੀ ਸਰਦਾਰ ਬਘੇਲ ਸਿੰਘ ਜੀ ਦੀ ਮਦਦ ਵਾਸਤੇ ਪਹੁੰਚ ਗਏ। ਚੰਗੀ ਜੰਮ ਕੇ ਲੜਾਈ ਹੋਈ। ਸਿੰਘਾਂ ਨਾਲੋਂ ਬੈਰੀਆਂ ਦੀ ਗਿਣਤੀ ਭਾਵੇਂ ਕਾਫੀ ਜ਼ਿਆਦਾ ਸੀ, ਪਰ ਫਿਰ ਵੀ ਸਿੰਘਾਂ ਦੀ ਬਹਾਦਰੀ ਦੇ ਅੱਗੇ ਉਹ ਜਿਹੜੇ ਜ਼ਾਲਮ ਲੋਕ ਨੇ ਉਹ ਟਿਕ ਨਾ ਸਕੇ। ਇਸ ਲੜਾਈ ਦੇ ਵਿੱਚ ਸਰਦਾਰ ਬਘੇਲ ਸਿੰਘ ਜੀ ਸ਼ਹੀਦ ਹੋ ਜਾਂਦੇ ਨੇ। ਦੂਸਰੇ ਪਾਸੇ ਫੌਜਦਾਰ ਜਾਫਰ ਬੇਗ ਦੇ ਦੋ ਭਤੀਜੇ, 10 ਕੁ ਹਿੰਦੂ ਮੁਸਲਮਾਨ ਮਾਰੇ ਗਏ। ਜਿਹੜਾ ਫੌਜਦਾਰ ਸੀ ਜਾਫਰ ਖਾਂ, ਜਾਫਰ ਬੇਗ, ਉਹਨੇ ਨੱਸ ਕੇ ਭੱਜ ਕੇ ਆਪਣੀ ਜਾਨ ਬਚਾਈ। ਜਾਫਰ ਬੇਗ ਨੇ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਂ ਕੋਲ ਫਰਿਆਦ ਕੀਤੀ ਕੀ ਫਰਿਆਦ ਕੀਤੀ ਕਿ ਤੁਸੀਂ ਆਪਣੀ ਫੌਜ ਲੈ ਕੇ ਜਾਓ। ਜ਼ਕਰੀਆ ਖਾਨ ਨੇ ਮੋਮਨ ਖਾਨ ਨੂੰ ਹੁਕਮ ਦਿੱਤਾ ਕਿ ਫੌਜ ਲੈ ਕੇ ਤਾਰਾ ਸਿੰਘ ਤੇ ਚੜ੍ਹਾਈ ਕਰੇ, ਉਸ ਨੂੰ ਜਾਂ ਤੇ ਜਿਉਂਦਾ ਫੜ ਕੇ ਪੇਸ਼ ਕੀਤਾ ਜਾਵੇ ਜਾਂ ਉਸ ਦਾ ਸਿਰ ਉਤਾਰ ਕੇ ਪੇਸ਼ ਕਰੇ। ਮੋਮਨ ਖਾਨ ਨੇ 2000 ਸਿਪਾਹੀਆਂ ਦੀ ਫੌਜ ਲੈ ਕੇ ਉਸੇ ਵੇਲੇ ਚੜ੍ਹਾਈ ਕਰ ਦਿੱਤੀ। ਭਾਈ ਤਾਰਾ ਸਿੰਘ ਜੀ ਨੇ ਇਹ ਜਿਹੜੀ ਖਬਰ ਹੈ, ਭਾਈ ਤਾਰਾ ਸਿੰਘ ਜੀ ਨੂੰ ਇਹ ਖਬਰ ਇੱਕ ਸਿੰਘ ਨੇ ਆ ਦੱਸੀ। ਸਿੰਘ ਭਾਵੇਂ ਗਿਣਤੀ ਦੇ 50 ਸਨ। ਵੇਖੋ, ਇੱਕ ਪਾਸੇ 2000 ਗਿਣਤੀ ਦੀ ਫੌਜ ਹੈ, ਇੱਕ ਪਾਸੇ ਗਿਣਤੀ ਦੇ 50 ਕੁ ਸਿੰਘ ਨੇ। ਸਿੰਘਾਂ ਨੂੰ ਖਬਰ ਦਿੱਤੀ ਤੇ ਸਾਰੇ ਸਿੰਘ ਨੇ ਜਿਹੜੇ ਲੜਨ ਲਈ ਤਿਆਰ ਹੋ ਗਏ। ਮੋਮਨ ਖਾਂ ਦੇ ਨਾਲ ਰਸਤੇ ਵਿੱਚ ਹੋਰ ਚੌਧਰੀ ਵੀ ਰਲ ਗਏ। ਮੋਮਨ ਖਾਂ ਜਦੋਂ ਹਮਲਾ ਕਰਨ ਵਾਸਤੇ ਆ ਰਿਹਾ ਹੈ, ਉਸ ਦੇ ਨਾਲ ਕੁਝ ਹੋਰ ਜਿਹੜੇ ਚੌਧਰੀ ਨੇ ਉਹ ਵੀ ਨਾਲ ਰਲ ਗਏ। ਮੋਮਨ ਖਾਨ ਨੇ ਤੜਕੇ ਤੜਕੇ ਆ ਕੇ ਡੇਰੇ ਤੇ ਹਮਲਾ ਕੀਤਾ। ਤੜਕੇ ਤੜਕੇ ਭਾਵ ਸਵੇਰੇ ਸਵੇਰੇ ਹਮਲਾ ਕਰ ਦਿੱਤਾ। ਅੱਗੋਂ ਸਿੰਘਾਂ ਨੇ ਪਹਿਲਾਂ ਹੀ ਮੋਰਚੇ ਸਾਂਭ ਲਏ, ਭਾਵ ਆਪੋ ਆਪਣੀਆਂ ਥਾਵਾਂ ਨੇ ਜਿਹੜੀਆਂ ਉਹ ਸਾਂਭ ਲਈਆਂ। ਸਿੰਘਾਂ ਦੀਆਂ ਗੋਲੀਆਂ ਨਾਲ ਮੂਹਰਲੀਆਂ ਫੌਜਾਂ, ਭਾਵ ਅੱਗੇ ਵਾਲੀਆਂ ਜਿਹੜੀਆਂ ਫੌਜਾਂ ਨੇ, ਧਰਤੀ ਤੇ ਢਹਿ ਪਈਆਂ। ਇੱਥੋਂ ਤੱਕ ਅੱਜ ਆਪਾਂ ਭਾਈ ਤਾਰਾ ਸਿੰਘ ਜੀ 'ਵਾਂ ਦਾ ਜਿਹੜਾ ਇਤਿਹਾਸ ਹੈ ਉਹ ਕੀਤਾ ਆ। ਕਿਵੇਂ ਭਾਈ ਤਾਰਾ ਸਿੰਘ ਜੀ 'ਵਾਂ ਅੱਗੇ ਉਹਨਾਂ ਦਾ ਜੋ ਇਤਿਹਾਸ ਹੈ ਉਹ ਆਪਾਂ ਅਗਲੀ ਕਲਾਸ ਦੇ ਵਿੱਚ ਸਾਂਝ ਪਾਵਾਂਗੇ। ਅੱਜ ਆਪਾਂ ਨੇ ਇੰਨਾ ਕੁ ਸਮਝਿਆ ਕਿ ਭਾਈ ਤਾਰਾ ਸਿੰਘ 'ਵਾਂ ਕਿੱਥੋਂ ਦੇ ਰਹਿਣ ਵਾਲੇ ਸਨ, ਕਿਵੇਂ ਉਹ ਗੁਰਸਿੱਖਾਂ ਦੀ ਸੇਵਾ ਕਰਿਆ ਕਰਦੇ ਸਨ। ਜਦੋਂ ਸਿੱਖਾਂ ਨੇ ਚੌਧਰੀ ਨੂੰ ਜਾ ਕੇ ਬੇਨਤੀ ਕੀਤੀ ਕਿ ਤੁਹਾਡੇ ਪਸ਼ੂ ਸਾਡੀਆਂ ਫਸਲਾਂ ਉਜਾੜ ਜਾਂਦੇ ਨੇ, ਤੇ ਅੱਗੇ ਕਿਵੇਂ ਕਿਵੇਂ ਜੋ ਵਰਤਾਰਾ ਵਾਪਰਿਆ ਉਹ ਅੱਜ ਆਪਾਂ ਨੇ ਸਾਰਾ ਸਾਂਝਾ ਕੀਤਾ ਹੈ। ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।